ਇਤਿਹਾਸਕ ਸਥਾਨ ਬ੍ਰਹਮ ਗਿਆਨੀ ਬਾਬੂ ਡਾ ਸਾਹਿਬ ਜੀ ਦਾ ਏ ਉਸ ਟਾਈਮ ਤੇ ਇਸ ਬੰਦੇ ਨੇ ਜਿਹੜਾ ਵਾ ਇੱਕ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਫਿਰ ਦਰਬਾਰ ਦੇ ਅੰਦਰ ਦਿੱਤਾ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਬੰਦਾ ਜਿਹੜਾ ਵਾ ਗੁੜਕਾ ਸਾਹਿਬ ਦੀ ਬੇਦਵੀ ਕਰ ਗਿਆ ਪਰ ਉਹ ਸੰਗਤ ਜਿਹੜੀ ਆਪਣੇ ਸਿਰ ਲੈਣਾ ਚਾਹੁੰਦੀ ਸੀ ਇਹਦਾ ਫੈਸਲਾ ਜਿਹੜਾ ਇਹਨੂੰ ਸਜ਼ਾ ਉੱਥੇ ਦੇਣੀ ਚਾਹੁੰਦੀ ਪਰ ਉਦੋਂ ਪਹਿਲਾਂ ਹੀ ਇਹਨਾਂ ਨੂੰ ਇੱਥੇ ਲੈ ਆਂਦਾ ਹੁਣ ਸਿੰਘ ਜਿਹੜੇ ਜੋਂ-ਜੋਂ ਪਤਾ ਲੱਗਦਾ ਇਹਦਾ ਇਲਾਕੇ ਦੀ ਸਾਰੀ ਸੰਗਤ ਆ ਉਹ ਇੱਥੇ ਪਹੁੰਚ ਰਹੀ ਹੈ ਕਾਫੀ ਹੈ ਸਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਘਟਨਾ ਹੋਈ ਬਹੁਤ ਦੁਖਦਈ ਵੱਡੀ ਘਟਨਾ ਹੋਈ ਆ ਜੋ ਕਿ ਜਿਹੜਾ ਸਾਡੇ ਮੱਝ ਦਾ ਪ੍ਰਸਿੱਧ ਇਤਿਹਾਸਕ ਸਥਾਨ ਬ੍ਰਹਮ ਗਿਆਨੀ ਬਾਬੂ ਡਾ ਸਾਹਿਬ ਜੀ ਦਾ ਏ ਤੇ ਦੂਜੀ ਗੱਲ ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਵੀ ਆ ਉਸ ਟਾਈਮ ਤੇ ਇਸ ਬੰਦੇ ਨੇ ਜਿਹੜਾ ਵਾ ਇੱਕ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਫਿਰ ਦਰਬਾਰ ਦੇ ਅੰਦਰ ਦਿੱਤਾ ਇਹ ਬੜੀ ਚਿੰਤਾ ਦਾ ਵਿਸ਼ਾ ਵਾ ਕਿਉਂਕਿ ਸਾਡੇ ਉੱਥੇ ਸੇਵਾਦਾਰਾਂ ਦੇ ਹੋਣ ਦੇ ਪ੍ਰਬੰਧ ਦੇ ਹੇਠ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਬੰਦਾ ਜਿਹੜਾ ਵਾ ਗੁੜਕਾ ਸਾਹਿਬ ਦੀ ਬੇਅਦਬੀ ਕਰ ਗਿਆ ਤੇ ਹੁਣ ਇਹਨੂੰ ਇੱਥੇ ਥਾਣੇ ਲਿਆਂਦਾ ਗਿਆ ਵੈਸੇ ਤੇ ਆਪਾਂ ਬਹੁਤ ਅੱਗੇ ਜਿਹੜੇ ਆ ਧਾਰਮਿਕ ਪਰਚੇ ਜਿਹੜੇ ਆ ਪੁਲਿਸ ਤੋਂ ਕਰਵਾ ਚੁੱਕੇ ਆ ਜਿਹੜੀ ਧਾਰਾ 295 ਆ 295 ਦੀ ਜਿਹੜੀ ਜਮਾਨਤ ਆ ਉਹ ਦੂਜੇ ਤਰੀਕੇ ਦੇ ਦਿਨ ਹੋ ਜਾਂਦੀ ਆ ਉਹ ਬੰਦੇ ਜਿਹੜੇ ਆ ਬਾਹਰ ਆ ਜਾਂਦੇ ਆ ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ ਇਹਦਾ ਜਿਹੜੀ ਆ ਸੇਵਾ ਤੇ ਸੰਗਤ ਨੂੰ ਕਰਨੀ ਚਾਹੀਦੀ ਸੀ ਤੇ ਉਥੇ ਇਹਨਾਂ ਨੇ ਮੁਲਾਜ਼ਮਾਂ ਨੇ ਜਿਹੜਾ ਆਪਣਾ ਪੁਲਸ ਵਾਲਿਆਂ ਨੇ ਲੈ ਜਾਂਦਾ ਤੇ ਹੁਣ ਇਹ ਐਫ ਆਈ ਆਰ ਦੀ ਕਾਪੀ ਦੇ ਰਹੇ ਆ ਪਰ ਅਸੀਂ ਇਸ ਤੇ ਗੱਲ ਤੇ ਸੰਤੁਸ਼ਟ ਨਹੀਂ ਆ ਅਸੀਂ ਚਾਹੁੰਦੇ ਹਾਂ ਕਿ ਇਹਦੀ ਚੰਗੀ ਤਰ੍ਹਾਂ ਸ਼ਾਨਬੀਨ ਕੀਤੀ ਜਾਵੇ ਜਿ ਤਰ੍ਹਾਂ ਪੁਲਿਸ ਮੁਲਾਜ਼ਮ ਕਰਦੇ ਹੁੰਦੇ ਆ ਉਸ ਤਰ੍ਹਾਂ ਕਰਕੇ ਇਕੱਲੀ ਐਫ ਆਈ ਆਰ ਦੀ ਨਕਲ ਨਾ ਸਾਨੂੰ ਦੇਣ ਉਹਦੀ ਸ਼ਾਨਬੀਨ ਕਰਕੇ ਉਹਦੇ ਪਿੱਛੇ ਕੀ ਸੀ ਉਹਨੂੰ ਕਿਸੇ ਨੇ ਸਿਖਾਇਆ ਵਾ ਕਿੰਨੇ ਘਲਾਇਆ ਵਾ ਕਿੰਨੇ ਇਸ ਦਿਨ ਤੇ ਈਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਉਹ ਪਾਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ ਸਾਫ਼ ਗੱਲ ਹੋਣੀ ਚਾਹੀਦੀ ਆ ਜੇਕਰ ਇਸ ਗੱਲ ਤੇ ਕੋਈ ਢਿਲ ਵਰਤਦਾ ਤੇ ਅਸੀਂ ਉਹਦੇ ਖਿਲਾਫ ਡੇੜਾ ਵਾ ਉਹ ਸੰਘਰਸ਼ ਕਰਾਂਗੇ ਆਪਣੀਆਂ ਹੋਰ ਵੀ ਸਿੰਘ ਸਾਹਿਬ ਆ ਰਹੇ ਕੋਈ ਸੰਤਾ ਬਿਲਕੁਲ ਜੀ ਅਜੇ ਜਦੋਂ ਪਤਾ ਲੱਗਾ ਅੱਜ ਸਵੇਰੇ ਅਸੀਂ ਤਾਂ ਉਦੋਂ ਹੀ ਘਰੋਂ ਸਾਰੇ ਕਾਰੋਬਾਰਾਂ ਵਾਲੇ ਸਿੰਘ ਆ ਉਸੇ ਵੇਲੇ ਤੁਰੇ ਆ ਪਰ ਸਾਡੇ ਆਉਣ ਤੋਂ ਪਹਿਲਾਂ ਸ਼ਿੰਗਾਂਦਾ ਦੇ ਮਾਨ ਇਹ ਸੀਗਾ ਵੀ ਜਦੋਂ ਉੱਥੇ ਜੇ ਬੀੜ ਸਾਹਿਬ ਜਾਂਦਾ ਅਸੀਂ ਇਹ ਨਹੀਂ ਚਾਹੁੰਦੇ ਕਿ ਮੈਨੇਜਰ ਸਾਹਿਬ ਤੇ ਜਾਂ ਗਰੰਤੀ ਸਿੰਘ ਤੇ ਕੋਈ ਕਿਸੇ ਤੇ ਆਵੇ ਪਰ ਉਹ ਸੰਗਤ ਜਿਹੜੀ ਆਪਣੇ ਸਿਰ ਲੈਣਾ ਚਾਹੁੰਦੀ ਸੀ ਇਹਦਾ ਫੈਸਲਾ ਜਿਹੜਾ ਇਹਨੂੰ ਸਜ਼ਾ ਉੱਥੇ ਦੇਣੀ ਚਾਹੁੰਦੀ ਪਰ ਉਦੋਂ ਪਹਿਲਾਂ ਹੀ ਇਹਨਾਂ ਨੂੰ ਇੱਥੇ ਲੈ ਜਾਂਦਾ ਹੁਣ ਸਿੰਘ ਜਿਹੜੇ ਜੋਂ-ਜੋਂ ਪਤਾ ਲੱਗਦਾ ਇਹਦਾ ਲਾਕੇ ਦੀ ਸੇਰੀ ਸੰਗਤ ਆ ਉਹ ਇੱਥੇ ਪਹੁੰਚ ਰਹੀ ਹੈ ਸਿੰਘ ਤੇ ਪਹਿਲਾਂ ਵੀ ਕਿਤੇ ਉੱਥੇ ਜਾਂਦਾ ਕਰਮਜੀਤ ਸਿੰਘ ਨਾਂ ਦਾ ਸਾਨੂੰ ਫਰਦੇ ਹਾਲ ਸਿੰਘ ਉਹ ਜਿਆ ਪਿੰਡ ਦਾ ਤੇ ਪਾਪਾ ਚੱਲਣ ਕੀ ਪတ်ਤੀ ਹੈ ਜੀ ਉੱਥੋਂ ਦੇ ਰਹਿਣ ਵਾਲਾ ਹੈ ਉਹ ਉਹਦੇ ਐ ਵੈਸੇ ਤੇ ਅਮਰਤਾਰੀ ਪਰਿਵਾਰ ਸੀ ਸਾਰਾ ਤੇ ਉਹਦੇ ਫਾਦਰ ਹੀ ਚੜਾ ਗਿਆ ਇਹ ਕਹਿੰਦੇ ਲੰਗਰ ਹਾਲ ਚ ਸੇਵਾ ਵੀ ਪਹਿਲਾਂ ਕਿਤੇ ਕਰਦਾ ਹਦਾ 15 ਸਾਲ ਤੋਂ ਅੱਜ ਪਤਾ ਨਹੀਂ ਉਹਦੇ ਕੀ ਦਿਮਾਗ ਦੇ ਵਿੱਚ ਆਈ ਤੇ ਜਿਹੜੀ ਮੰਤ ਭਾਗੀ ਕੱਢਣਾ ਨੇ ਕੀਤੀ ਦਰਬਾਰ ਦੇ ਵਿੱਚ ਗੁਟਕਾ ਸਾਹਿਬ ਲੈ ਕੇ ਪਾਟ ਕਰਨ ਕਰ ਮਿਲਕੇ ਕਿ ਜਵਾਂ ਖਿੱਚਦੇ ਨਿਤਨੇਮ ਗੁਟਕਾ ਦੇ ਕਿਨੇ ਤਾਂ ਨਹੀਂ ਜਾਈ ਕੋਈ ਮਨਕੇ ਚੱਲੀ ਆਪਾਂ ਤੇ 104 ਤੀ ਤੋਂ ਲੈ ਕੇ 174 ਤੀ ਕਰ 131 ਤੋਂ ਲੈ ਕੇ 174 ਤੀ ਕਰ ਕੀਤੀ ਤੇ ਕੀ ਕਰ ਵੀ ਸਰ ਉਹ ਬੰਦਾ ਰੋਪੀ ਜਿਹੜਾ ਹਾਂ ਜੀ ਉਹਨਤੇ ਕੇਸ ਨੂੰ ਮਕਦਮਾ ਤਰ੍ਹਾਂ ਹੀ ਕਰਤਾ ਹੈ ਰੂਟੀਨ ਜਿਵੇਂ ਕਰ ਲਿਆ ਜੀ ਕਰ ਲਿਆ ਤੇ ਕੀ ਕਾਰਵਾਈ ਕੀਤੀ ਗਈ ਹੈ 295 ਦੇ ਤਹਿਤ ਪੱਤਰ ਦਰਜ ਕੀਤਾ ਹੈ ਤੇ ਕੋਈ ਉਧਰੋਂ ਆਇ ਸ਼੍ਰੋਮਣੀ ਕਮੇਟੀ ਤੋਂ ਕੋਣ ਕੋਣ ਆਇਆ ਹਾਂ ਜੀ ਮਹਿੰਦਰ ਸਾਹਿਬ ਆਏ ਆ ਨਾਲ ਸਿੰਘ ਸਾਹਿਬ ਆਏ ਬੈਠੇ ਉਥੰਦੇ ਉਹਨੂੰ ਐਡ ਕਰਨ ਸੀ ਆਪਣੇ ਮੀਰ ਬਾਬਾ ਗੁੱਡਾ ਸਾਹਿਬ ਚ ਇਦੀ ਮਗਰ ਕੀ ਸਾਜ਼ਿਚ ਹੈਗੀ ਸੀ ਤਾਂ ਹੱਥ ਹੋ ਸਕਦਾ ਨਹੀਂ ਇਹਦੇ ਇਹਦੇ ਹੁਣ ਤਫ਼ਤੀਸ਼ ਚੱਲੇਗੀ ਤਾਂ ਪਤਾ ਲੱਗਾਇਆ ਜਾਏਗਾ ਹਾਂ ਬੰਗਲਾਦਸ਼ ਚੋਂ ਨਾ ਬੰਗਲਾਦਸ਼ ਚੋਂ ਕਾਫੀ ਹੈ ਸਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਘਟਨਾ ਹੋਈ ਬਹੁਤ ਦੁਖਦਈ ਵੱਡੀ ਘਟਨਾ ਹੋਈ ਆ ਜੋ ਕਿ ਜਿਹੜਾ ਸਾਡੇ ਮੱਝ ਦਾ ਪ੍ਰਸਿੱਧ ਇਤਿਹਾਸਕ ਸਥਾਨ ਬ੍ਰਹਮ ਗਿਆਨੀ ਬਾਬੂ ਡਾ ਸਾਹਿਬ ਜੀ ਦਾ ਹੈ ਤੇ ਦੂਜੀ ਗੱਲ ਅੱਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਵੀ ਆ। ਉਸ ਟਾਈਮ ਤੇ ਇਸ ਬੰਦੇ ਨੇ ਜਿਹੜਾ ਵਾ ਇੱਕ ਬੜੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਫਿਰ ਦਰਬਾਰ ਦੇ ਅੰਦਰ ਦਿੱਤਾ। ਇਹ ਬੜੀ ਚਿੰਤਾ ਦਾ ਵਿਸ਼ਾ ਵਾ ਕਿਉਂਕਿ ਸਾਡੇ ਉੱਥੇ ਸੇਵਾਦਾਰਾਂ ਦੇ ਹੋਣ ਦੇ ਪ੍ਰਬੰਧ ਦੇ ਹੇਠ ਸਾਰਾ ਕੁਝ ਹੁੰਦਿਆਂ ਹੋਇਆਂ ਵੀ ਇਹ ਬੰਦਾ ਜਿਹੜਾ ਵਾ ਗੁਰਕਾ ਸਾਹਿਬ ਦੀ ਬੇਅਦਬੀ ਕਰ ਗਿਆ ਤੇ ਹੁਣ ਇਹਨੂੰ ਇੱਥੇ ਥਾਣੇ ਲਿਆਂਦਾ ਗਿਆ। ਵੈਸੇ ਤੇ ਆਪਾਂ ਬਹੁਤ ਅੱਗੇ ਜਿਹੜੇ ਆ ਧਾਰਮਿਕ ਪਰਚੇ ਜਿਹੜੇ ਆ ਪੁਲਿਸ ਤੋਂ ਕਰਵਾ ਚੁੱਕੇ ਆ। ਜਿਹੜੀ ਧਾਰਾ ਉਹ 295 ਜਾਂ 295 ਦੀ ਜਿਹੜੀ ਜਮਾਨਤ ਹੈ ਉਹ ਦੂਜੇ 3 ਦਿਨ ਹੋ ਜਾਂਦੀ ਆ ਉਹ ਬੰਦੇ ਜਿਹੜੇ ਬਾਹਰ ਆ ਜਾਂਦੇ ਆ ਇਹਨਾਂ ਨੂੰ ਕੋਈ ਅਸਰ ਨਹੀਂ ਹੁੰਦਾ ਇਹਦਾ ਜਿਹੜੀ ਆ ਸੇਵਾ ਤੇ ਸੰਗਤ ਨੂੰ ਕਰਨੀ ਚਾਹੀਦੀ ਸੀ ਤੇ ਉਥੇ ਇਹਨਾਂ ਨੇ ਮੁਲਾਜ਼ਮਾਂ ਨੇ ਜਿਹੜਾ ਉਹ ਆਪਣਾ ਪੁਲਿਸ ਵਾਲਿਆਂ ਨੇ ਲੈ ਜਾਂਦਾ ਤੇ ਹੁਣ ਇਹ ਐਫ ਆਈ ਆਰ ਦੀ ਕਾਪੀ ਦੇ ਰਹੇ ਆ ਪਰ ਅਸੀਂ ਇਸ ਤੇ ਗੱਲ ਤੇ ਸੰਤੁਸ਼ਟ ਨਹੀਂ ਆ ਅਸੀਂ ਚਾਹੁੰਦੇ ਆ ਕਿ ਇਹਦੀ ਚੰਗੀ ਤਰ੍ਹਾਂ ਸ਼ਾਨਵੀਨ ਕੀਤੀ ਜਾਵੇ ਜਿ ਤਰ੍ਹਾਂ ਪੁਲਿਸ ਮੁਲਾਜ਼ਮ ਕਰਦੇ ਹੁੰਦੇ ਆ ਉਸ ਤਰ੍ਹਾਂ ਕਰਕੇ ਇਕੱਲੀ ਐਫ ਆਈ ਆਰ ਦੀ ਨਕਲ ਸਾਨੂੰ ਦੇਣ ਉਹਦੀ ਸ਼ਾਨਬੀਨ ਕਰਕੇ ਉਹਦੇ ਪਿੱਛੇ ਕੀ ਸੀ ਉਹਨੂੰ ਕਿਸ ਨੇ ਸਿਖਾਇਆ ਵਾ ਕਿੰਨੇ ਘਲਾਇਆ ਵਾ ਕਿੰਨੇ ਇਸ ਦਿਨ ਤੇ ਐਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਵਾ ਉਹ ਪਾਣੀ ਦੁੱਧਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਵਾ ਸਾਫ਼ ਗੱਲ ਹੋਣੀ ਚਾਹੀਦੀ ਆ ਜੇਕਰ ਇਸ ਗੱਲ ਤੇ ਕੋਈ ਢਿਲ ਵਰਤਦਾ ਤੇ ਅਸੀਂ ਉਹਦੇ ਖਿਲਾਫ ਡੇੜਾ ਵਾ ਉਹ ਸੰਘਰਸ਼ ਕਰਾਂਗੇ ਆਪਣੀਆਂ ਹੋਰ ਵੀ ਸਿੰਘ ਸਾਹਿਬ ਆ ਰਹੇ ਕੋਈ ਸੰਤਾ ਬਿਲਕੁਲ ਜੀ ਅਜੇ ਜਦੋਂ ਪਤਾ ਲੱਗਾ ਅੱਜ ਸਵੇਰੇ ਅਸੀਂ ਤਾਂ ਉਦੋਂ ਹੀ ਘਰੋਂ ਸਾਰੇ ਕਾਰੋਬਾਰਾਂ ਵਾਲੇ ਸਿੰਘ ਆ ਉਸੇ ਵੇਲੇ ਤੁਰੇ ਆ ਪਰ ਸਾਡੇ ਆਉਣ ਤੋਂ ਪਹਿਲਾਂ ਸ਼ਿੰਗਾਂਦਾ ਤੇ ਮਾਨ ਇਹ ਸੀਗਾ ਵੀ ਜਦੋਂ ਉੱਥੇ ਜੇ ਬੀੜ ਸਾਹਿਬ ਜਾਂਦਾ ਅਸੀਂ ਇਹ ਨਹੀਂ ਚਾਹੁੰਦੇ ਕਿ ਮੈਨੇਜਰ ਸਾਹਿਬ ਤੇ ਜਾਂ ਗਰੰਤੀ ਸਿੰਘ ਤੇ ਕੋਈ ਕਿਸੇ ਤੇ ਆਵੇ ਪਰ ਉਹ ਸੰਗਤ ਜਿਹੜੀ ਆਪਣੇ ਸਿਰ ਲੈਣਾ ਚਾਹੁੰਦੀ ਸੀ ਇਹਦਾ ਫੈਸਲਾ ਜਿਹੜਾ ਇਹਨੂੰ ਸਜ਼ਾ ਉੱਥੇ ਦੇਣੀ ਚਾਹੁੰਦੀ ਪਰ ਉਦੋਂ ਪਹਿਲਾਂ ਹੀ ਇਹਨਾਂ ਨੂੰ ਇੱਥੇ ਲੈ ਆਂਦਾ ਹੁਣ ਸਿੰਘ ਜਿਹੜਿਆ ਜੋਂ-ਜੋਂ ਪਤਾ ਲੱਗਦਾ ਇਹਦਾ ਇਲਾਕੇ ਦੀ ਸਾਰੀ ਸੰਗਤ ਆਉ ਉਹ ਇੱਥੇ ਪਹੁੰਚ ਰਹੀ ਹੈ